ਨਿਜ ਪਤੀ ਸਾਤ ਪ੍ਰੀਤ ਸਾਈ ਸੁਹਾਗਣੀ, ਪਤੀ ਬਿਨ ਅੰਨ ਨਾ ਹੀਰੇ ਸਾ ਬਡਭਾਗਣੀ। ਕਿ ਨਿਜ ਪਤੀ ਪ੍ਰਭੂ ਨਾਲ ਪ੍ਰੀਤੀ ਕਰਨ ਦੇ ਨਾਲ ਜੀਵ ਰੂਪੀ ਇਸਤਰੀ ਸੁਹਾਗਣ ਬਣ ਜਾਂਦੀ ਹੈ। ਕਿ ਜਦੋਂ ਪ੍ਰਭੂ ਪਤੀ ਦੇ ਨਾਲ ਆਪਾਂ ਪ੍ਰੀਤੀ ਪਾਉਂਦੇ, ਕਹਿੰਦੇ ਇੱਥੇ ਇਹ ਨਹੀਂ ਕਿਹਾ ਗਿਆ, ਇੱਥੇ ਸਤਿਗੁਰੂ ਜੀ ਸਾਡੀ ਰੂਹ ਨੂੰ ਪਤਨੀ ਕਹਿੰਦੇ ਹਨ, ਉਸ ਪਰਮਾਤਮਾ ਨੂੰ ਪਤੀ ਦਾ ਰੂਪ ਕਿਹਾ ਹੈ। ਪ੍ਰਭੂ ਪਤੀ ਤੋਂ ਬਿਨਾਂ ਜੀਵ ਰੂਪੀ ਇਸਤਰੀ ਵੱਡੇ ਭਾਗਾਂ ਵਾਲੀ ਨਹੀਂ ਹੈ। ਕਿ ਜਿਹਦਾ ਪਤੀ ਨਹੀਂ ਹੈ, ਕਹਿੰਦੇ ਉਹ ਭਾਗਾਂ ਵਾਲੀ ਨਹੀਂ। ਭਾਵ ਕਹਿੰਦੇ ਭਾਵੇਂ ਪਹਿਲਾਂ ਵੀ ਕਈ ਵਾਰ ਦੱਸਿਆ ਹੈ ਕਿ ਕੁਆਰੀ ਲੜਕੀ ਭਾਵੇਂ ਸਾਰੀ ਉਮਰ ਆਰ ਸ਼ਿੰਗਾਰ ਕਰੀ ਜਾਵੇ, ਉਹ ਪਤਨੀ ਉਦੋਂ ਹੀ ਕਹਾਉਂਦੀ ਹੈ, ਸੁਹਾਗਣ ਉਦੋਂ ਹੀ ਕਹਾਉਂਦੀ ਜਦੋਂ ਉਸਦਾ ਪਤੀ ਉਸਦੇ ਨਾਲ ਰਹਿੰਦਾ ਹੈ। ਜੇ ਉਹਦਾ ਪਤੀ ਹੋਵੇ, ਉਹਦਾ ਵਿਆਹ ਹੋਵੇ, ਤਾਂ ਹੀ ਉਹ ਸੁਹਾਗਣ ਕਹਾਉਂਦੀ ਹੈ। ਇਸੇ ਤਰ੍ਹਾਂ ਇਹ ਜੀਵ ਰੂਪੀ ਇਸਤਰੀ ਓਨਾ ਚਿਰ ਗੁਰੂ ਵਾਲੀ ਗੁਰਮੁਖ ਨਹੀਂ ਬਣਦੀ ਜਿੰਨਾ ਚਿਰ ਨਾਮ ਸ਼ਬਦ ਲੈ ਕੇ ਗੁਰੂ ਵਾਲਾ ਨਹੀਂ ਬਣਦਾ, ਅੰਮ੍ਰਿਤ ਰਸ ਨਹੀਂ ਪੀਂਦਾ। ਨਾਮ ਮਹਾਰਸ ਪੀਜੀਏ, ਕਿ ਪਰਮਾਤਮਾ ਦਾ ਜਿਹੜਾ ਨਾਮ ਰਸ ਹੈ, ਅੰਮ੍ਰਿਤ ਰਸ ਹੈ, ਉਹਨੂੰ ਪੀਣਾ ਚਾਹੀਦਾ। ਜਿਹੜਾ ਚੜ੍ਹ ਗਿਆ ਇੱਕ ਵਾਰੀ ਫਿਰ ਉਹ ਉਤਰਦਾ ਨਹੀਂ ਹੈ। ਜਿਨ ਤਨ ਪਤੀ ਪਰਮੇਸ਼ਰ ਜਾਣੋ ਹੈ ਸਹੀ, ਕਿ ਜਿਨ ਤਨ ਪਤੀ ਪਰਮੇਸ਼ਰ ਜਾਣੋ ਹੈ ਸਹੀ, ਸਦਾ ਸੁਹਾਗਣ ਨਾਰ ਪਾਏ ਦੁੱਖ ਨ ਕਹੀਂ। ਕਿਉਂਕਿ ਸਤਿਗੁਰੂ ਜੀ ਬੜੀ ਸਰਲ, ਬੜੀ ਸਾਫ਼ ਭਾਸ਼ਾ ਦੇ ਵਿੱਚ ਜਿਹੜੀ ਸਾਨੂੰ ਸਮਝ ਆ ਜਾਵੇ, ਉਸ ਦੇ ਮਾਧਿਅਮ ਰਾਹੀਂ ਸਾਨੂੰ ਸਮਝਾਉਣਾ ਕਰਦੇ ਹਨ ਕਿ ਜਿਸ ਜੀਵ ਰੂਪੀ ਇਸਤਰੀ ਕੋਲ ਪਤੀ ਪਰਮਾਤਮਾ ਖਜ਼ਾਨਾ ਹੈ, ਕਿ ਜਿਹਦੇ ਕੋਲ ਪਤੀ ਪਰਮਾਤਮਾ ਖਜ਼ਾਨਾ ਹੈ, ਉਹ ਹਮੇਸ਼ਾ ਸੁਹਾਗਣ ਰਹਿੰਦੀ ਹੈ। ਕਿ ਜਿਹਦਾ ਪਤੀ ਨਾਲ ਰਹਿੰਦਾ ਹੋਵੇ ਨਾ, ਤੇ ਉਹ ਸਦਾ ਸੁਹਾਗਣ ਰਹਿੰਦੀ ਹੈ ਤੇ ਉਹ ਉਸ ਨੂੰ ਕੋਈ ਵੀ ਦੁੱਖ ਨਹੀਂ ਹੁੰਦਾ। ਕਹਿੰਦੇ ਜਦੋਂ ਪਤੀ ਨਾਲ ਹੋਵੇ ਤਾਂ ਫਿਰ ਜੀਵਨ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਪਰ ਪਤੀ ਪਤਨੀ ਇੱਕ ਦੂਸਰੇ ਦਾ ਦੁੱਖ ਸੁੱਖ ਵੰਡਦੇ ਆ। ਜੇ ਮੁਸੀਬਤ ਪੈ ਜਾਵੇ, ਚਾਹੇ ਪਤੀ ਤੇ ਪੈ ਜਾਵੇ, ਚਾਹੇ ਪਤਨੀ ਤੇ ਪੈ ਜਾਵੇ, ਫਿਰ ਉਹ ਇੱਕ ਦੂਸਰੇ ਦਾ ਸਾਥ ਦਿੰਦੇ ਆ।
ਤੇ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਫਿਰ ਕੋਈ ਵੀ ਦੁੱਖ ਨਹੀਂ ਆਉਂਦਾ। ਕਹੇ ਰਵਿਦਾਸ ਪੁਕਾਰੇ ਜਪਿਓ ਨਾਮ ਦੁਇ, ਹਰ ਕਾਰਜ ਸੋ ਏਕ ਸਦਾ ਸੁਖ ਮਾਣੋ ਦੋਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪੁਕਾਰ ਕੇ ਕਹਿੰਦੇ ਹਨ ਕਿ ਪਤੀ ਪਤਨੀ ਦੋਨਾਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਕਹੇ ਰਵਿਦਾਸ ਪੁਕਾਰੇ ਜਪਿਓ ਨਾਮ ਦੋਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪੁਕਾਰ ਕੇ ਕਹਿੰਦੇ ਹਨ ਕਿ ਪਤੀ ਔਰ ਪਤਨੀ ਦੋਨਾਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਹਰ ਕਾਰਜ ਸੋ ਏਕ ਸਦਾ ਸੁਖ ਮਾਣੋ ਦੋਏ। ਕਿ ਹਰ ਦਾ ਨਾਮ ਜਪਣ ਦੇ ਨਾਲ ਜਿਹੜਾ ਜਪਣ ਦਾ ਕਾਰਜ ਹੈ, ਇੱਕ ਸ੍ਰੇਸ਼ਟ ਕਾਰਜ ਹੈ, ਜਿਹਦਾ ਸਿਮਰਨ ਕਰਕੇ ਦੋਨੋਂ ਪਤੀ ਪਤਨੀ ਸਦਾ ਸਦਾ ਸੁਖ ਮਾਣਦੇ ਹਨ। ਕਿ ਹੇ ਭਾਈ, ਤੁਸੀਂ ਦੋਨੋਂ ਹੀ ਘਰ ਦੇ ਵਿੱਚ ਕਹਿੰਦੇ ਜਿੰਨੇ ਪਰਿਵਾਰ ਦੇ ਮੈਂਬਰ ਹਨ, ਅਸੀਂ ਸ਼ੁਕਰਾਨਾ ਕਰੀਏ ਉਸ ਪਰਮਾਤਮਾ ਦਾ, ਧੰਨਵਾਦ ਕਰੀਏ ਉਸ ਪਰਮਾਤਮਾ ਦਾ। ਤੇ ਜਦੋਂ ਕਹਿੰਦੇ ਧੰਨਵਾਦ ਕਰਦੇ ਆ, ਸ਼ੁਕਰਾਨਾ ਕਰਦੇ ਆ, ਤੇ ਸਾਰਾ ਪਰਿਵਾਰ ਸੁਖੀ ਵਸਦਾ ਹੈ। ਕਹਿੰਦੇ ਅਮੀਰੀ ਗਰੀਬੀ ਜ਼ਿੰਦਗੀ ਦੇ ਵਿੱਚ ਆਉਂਦੀ ਰਹਿੰਦੀ ਹੈ। ਅਮੀਰੀ ਦੇ ਨਾਲ ਕੋਈ ਕਹਿ ਨਹੀਂ ਸਕਦਾ ਕਿ ਪਰਿਵਾਰ ਸੁਖੀ ਵਸ ਸਕਦਾ ਹੈ, ਤੇ ਗਰੀਬੀ ਹੋਵੇ ਤਾਂ ਫਿਰ ਦੁਖੀ ਵਸਦਾ। ਕਹਿੰਦੇ ਨਹੀਂ, ਪਰਿਵਾਰ ਦੇ ਵਿੱਚ ਆਪਸੀ ਪਿਆਰ, ਭਾਈਚਾਰਾ, ਸੱਤਿਆ ਸੰਤੋਖ ਹੋਵੇ, ਸਬਰ ਸੰਤੋਖ ਹੋਵੇ, ਤਾਂ ਗਰੀਬੀ ਦੇ ਵਿੱਚ ਵੀ ਪਿਆਰ, ਸੱਤਿਆ, ਸਬਰ ਸੰਤੋਖ ਦੇ ਨਾਲ ਪਰਿਵਾਰ ਸੁਖੀ ਰਹਿ ਸਕਦਾ ਹੈ। ਤੇ ਜੇ ਅਮੀਰੀ ਹੋਵੇ, ਇੱਕ ਦੂਸਰੇ ਨਾਲ ਲੜਾਈ ਹੋਵੇ, ਘਰ ਦੇ ਵਿੱਚ ਇੱਕ ਦੂਸਰੇ ਨਾਲ ਖਾਣ ਵੱਡੂ ਖਾਣ ਵੱਡੂ ਹੋਵੇ, ਇੱਕ ਦੂਸਰੇ ਦੀ ਗੱਲ ਨੂੰ ਹਮੇਸ਼ਾ ਕੱਟਿਆ ਜਾਵੇ, ਤੇ ਉਹ ਪਰਿਵਾਰ ਹਮੇਸ਼ਾ ਦੁਖੀ ਰਹਿੰਦਾ ਹੈ। ਕਿ ਜਦੋਂ ਮੰਨ ਲਓ ਕਿ ਇੱਕ ਨੇ ਗੱਲ ਕਹੀ ਭਾਈ ਵੀ ਆਹ ਕੰਮ ਕਰਨਾ ਹੈ, ਤੇ ਫਟ ਦੂਸਰੇ ਨੇ ਜਵਾਬ ਦੇ ਦਿੱਤਾ, ਤੇ ਮਨ ਉਸ ਵੇਲੇ ਦੁਖੀ ਹੁੰਦਾ ਹੈ ਕਿ ਭਾਈ ਮੈਂ ਇਹਨੂੰ ਕੰਮ ਕਿਹਾ, ਇਹਨੇ ਕੰਮ ਕੀਤਾ ਨਹੀਂ। ਉਹ ਪਰਿਵਾਰ ਸੁਖੀ ਨਹੀਂ ਵਸਦਾ ਫਿਰ। ਹਮੇਸ਼ਾ ਇੱਕ ਦੂਸਰੇ ਦੇ ਨਾਲ ਚੱਲ ਕੇ ਹਰ ਕਿਸੇ ਦੀ ਦੂਸਰੇ ਇੱਕ ਦੂਸਰੇ ਦਾ ਦੁੱਖ ਸੁੱਖ ਸਮਝਣਗੇ, ਤਾਂ ਗੁਰੂ ਪਿਆਰੀ ਸਾਧ ਸੰਗਤ ਪਰਿਵਾਰ ਹਮੇਸ਼ਾ ਸੁਖੀ ਵਸਦਾ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਹਨ ਕਿ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ।